ਭਾਜੀ, ਬੁਲਾਈਏ ਕਿਸੇ ਕੋਲ ਪਹਿਲਾਂ ਬੰਦੇ ਕਿਸੇ ਕੋਲ ਬਾਹਰ, ਫਿਰ ਪ੍ਰੋਪਰ ਕੀ ਪੁੱਛਣਾ ਇੱਥੇ ਜਿਹੜੇ ਹੈਗੇ ਨੇ ਭਾਜੀ, ਕੀ ਮਸਲਾ ਹੈਗਾ, ਕਿਉਂ ਰੋਡ ਜਾਮ ਕੀਤਾ ਜੀ? ਉਹ ਬੋਲਣਗੇ ਨਾ ਫਿਰ ਉਸੇ ਬਿਹਾਫ ਤੇ ਆਪਾਂ ਅੰਦਰ ਜਾ ਸਕਦੇ ਹਾਂ। ਕਰਾਂ।
ਚਲ ਗਿਆ ਘਬਰਾ। ਆਵਾਜ਼ ਦੇ ਨਾ ਸਾਰਿਆਂ ਨੂੰ। ਇੱਧਰੋਂ ਨਿਕਲ ਜਾਣੀਆਂ।
ਇਦਾਂ ਰੱਖਿਓ ਜਿੱਦਾਂ ਨਾ ਵਿਦਆਊਟ ਨਿਕਲ ਜੇ ਸਰ। ਹਾਂ।
ਆਏਗਾ, ਫੜ ਪੈਸੇ ਲੈ ਲਾ ਜਿੰਨੇ ਚਾਹੀਦੇ ਈ। ਸਾਡਾ ਮੁੰਡਾ ਲਿਆ ਨੂੰ, ਅਸੀਂ ਮਿਹਨਤੀ ਬੰਦੇ ਹੀ, ਅਸੀਂ ਮਿਹਨਤੀ ਬੰਦੇ ਆ, ਅਸੀਂ ਮਜ਼ਦੂਰ ਬੰਦੇ ਦੇ ਪੈਸੇ ਖਾਂਦੇ ਆ ਤੂੰ। ਪਰ ਤੈਨੂੰ ਰੱਬ ਨੇ ਸਭ ਕੁਝ ਦਿੱਤਾ ਏ, ਫਿਰ ਤੂੰ ਮਰਨ ਦਿਆ ਪੈਸੇ ਪਿੱਛੇ। ਇੰਨਾ ਕੋ ਰੱਬ ਨੇ ਤੈਨੂੰ ਦਿੱਤਾ ਏ, ਹੈਂ? ਕਰੋੜਾਂ ਕਰੋੜ, ਹਰ ਇੱਕ ਗੱਡੀ ਮਗਰ ਆਂਦਾ, ਕਰੋੜ ਕਰੋੜ ਦੀ ਗੱਡੀ ਮਗਰ, ਫਿਰ ਤੂੰ ਠੱਗੀਆਂ ਬਾਜ਼ੀਆਂ ਕਰਨ ਦਿਆ ਵਾ। ਓਏ ਪੈਸੇ ਦਾ ਗੱਲ ਨਹੀਂ, ਬੱਚਾ ਠੀਕ ਕਰਕੇ ਦੇ, ਜਿੱਥੋਂ ਮਰਜ਼ੀ ਕਰਕੇ ਦੇ ਠੀਕ ਬੱਚਾ। ਮੇਰਾ ਬੱਚਾ ਵਿਸ਼ਾਲ ਠੀਕ ਕਰਕੇ ਦੇ ਮੈਨੂੰ। ਪੈਸੇ ਲਿੱਤੇ ਤੁਹਾਡੇ ਕੋਲ ਨਗਦ ਕੈਸ਼ ਦੇ, ਪਰਚੀਆਂ ਸਾਡੇ ਕੋਲ ਆ, ਹਰ ਬਿੱਲ ਸਾਡੇ ਕੋਲ ਹੈਗੇ ਆ, ਹਰ ਚੀਜ਼ ਸਾਡੇ ਕੋਲ ਆ। ਭੱਜ ਕਿੱਥੇ ਭੱਜਣਾ ਜੀ?
ਉਸੇ ਟਾਈਮ ਹੀ ਉਹ ਤਾਂ ਮੈਂ ਭੇਜ ਦੂੰ ਉਸੇ ਟਾਈਮ ਹੀ। ਹਾਂ, ਅਜੀਤ, ਅਜੀਤ, ਹਾਂ, ਦੋ ਤਿੰਨ ਜਗ੍ਹਾ ਤੇ ਭੇਜੀ ਹੈ। ਹਾਂ ਜੀ, ਪੱਕਾ।
ਇੱਕ ਸਾਡੇ ਕੋਲ ਪੇਸ਼ੈਂਟ ਵਿਸ਼ਾਲ ਦਾਖਲ ਸੀ। ਇਹ ਪਹਿਲੋਂ ਦੀਵਾਲੀ ਤੋਂ ਪਹਿਲੋਂ ਦਾਖਲ ਹੋਇਆ ਸੀ ਅਲਕੋਹਲਿਕ ਐਕਿਊਟ ਪੈਂਕ੍ਰੀਆਟਾਈਟਸ ਦੇ ਨਾਲ, ਜਿਹੜੀ ਕਿ ਬਹੁਤ ਬਹੁਤ ਮਾੜੀ ਬਿਮਾਰੀ, ਭਿਆਨਕ ਬਿਮਾਰੀ ਹੈ। ਉਹ ਤੋਂ ਬਾਅਦ ਇਹ ਦੀਵਾਲੀ ਤੋਂ ਬਾਅਦ ਛੁੱਟੀ ਲੈ ਕੇ ਚਲੇ ਗਏ ਸੀ। ਇਹਨੂੰ ਕਿਹਾ ਸੀ ਤੂੰ ਹਾਲੇ ਐਡਮਿਟ ਹੀ ਰਹਿਣਾ ਚਾਹੀਦਾ। ਇਹ 7-8 ਦਿਨ ਬਾਅਦ ਫੇਰ ਆਇਆ, ਫੇਰ ਇਹਨੂੰ ਦੁਬਾਰਾ ਫੇਰ ਦਾਖਲ ਕੀਤਾ ਗਿਆ। ਪਤਾ ਨਹੀਂ ਦੁਬਾਰਾ ਸ਼ਰਾਬ ਪੀਤੀ ਜਾਂ ਨਹੀਂ ਪੀਤੀ, ਇਹ ਰੱਬ ਜਾਣੇ। ਉਹਨੂੰ ਮੈਂ ਸਵੇਰੇ ਪੁੱਛਿਆ ਸੀ, ਕਹਿੰਦਾ ਜੀ ਮੈਂ ਕਿੱਥੇ ਮਾਤਾ ਦੇ ਗਿਆ ਸੀ ਤੇ ਮੈਂ ਭੁੱਲ ਬਖਸ਼ਾਉਂਦਾ ਬਖਸ਼ਾਉਂਦਾ ਰਾਹ 'ਚ ਪੀ ਲਈ। ਚਲੋ ਇਹ ਤਾਂ ਰੱਬ ਹੀ ਜਾਣਦਾ। ਬਾਅਦ ਇਹਦੇ ਫੇਰ ਦੁਬਾਰਾ ਇਹਦੇ ਪੈਂਕਰੀਆਸ ਦੇ ਵਿੱਚ ਸੀਡੋਸਿਸਟ ਬਣ ਗਈ, ਜਿਹੜੀ ਪਸ ਨਾਲ ਭਰੀ ਹੋਈ ਸੀ। ਉਹਦਾ ਅਸੀਂ ਇੱਕ ਟਿਊਬ ਪਵਾਤੀ ਸੀ, ਉਹਦੇ ਤੇ ਡਰੇਨ ਹੋਇਆ ਸੀ। ਪਹਿਲੇ ਦਿਨ 2.5-3 ਲੀਟਰ ਡਰੇਨ ਹੋ ਗਿਆ, ਹੁਣ ਵੀ ਡਰੇਨ ਹੋ ਰਿਹਾ ਸੀ। ਤੇ ਹੁਣ ਅੱਜ ਉਹਦਾ ਅਲਟਰਾਸਾਊਂਡ ਕਰਾਇਆ ਸੀ ਤੇ ਅਲਟਰਾਸਾਊਂਡ ਦੇ ਵਿੱਚ ਕਾਫੀ ਪ੍ਰੋਬਲਮ ਸੀਗੀਆਂ, ਇਹਨਾਂ ਨੂੰ ਦੱਸਤੀਆਂ ਸੀ। ਤੇ ਇਹ ਚਾਹੁੰਦੇ ਸੀ ਵੀ ਅਸੀਂ ਕਿਤੇ ਹਾਇਰ ਸੈਂਟਰ ਲੈ ਜਾਈਏ ਤੇ ਉਹਨੂੰ ਹਾਇਰ ਸੈਂਟਰ ਭੇਜ ਦਿੱਤਾ ਗਿਆ।
ਠੀਕ। ਲਗਾਇਆ ਗਿਆ ਸੀ ਉਹਨਾਂ ਵੱਲੋਂ, ਬਾਹਰ ਸੜਕਾਂ ਜਾਮ ਕੀਤੀਆਂ ਗਈਆਂ ਦੋ ਤਿੰਨ ਘੰਟੇ।
ਉਹ ਧਰਨਾ ਇਸ ਲਈ ਲਾ ਰਹੇ ਸੀ ਵੀ ਸਾਡੇ ਪੈਸੇ ਦੇ ਦਿਓ ਸਾਰੇ ਜਿਹੜੇ ਅਸੀਂ ਲੱਗੇ ਆ। ਤੇ ਸੋ ਇਸ ਲਈ ਵੇਖਦੇ ਹੋਏ ਵੀ ਵਾਕਈ ਥੋੜ੍ਹੇ ਗਰੀਬ ਆਦਮੀ ਹੈ ਤੇ ਕੁਛ ਉਹਨਾਂ ਦੀ ਮਦਦ ਕਰ ਦਿੱਤੀ।
ਡਾਕਟਰ ਸਾਹਿਬ, ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੇ ਕੋਲ ਪੈਸੇ ਵੱਧ ਲਏ ਗਏ ਨੇ ਜੀ।
ਇਸ ਤਰ੍ਹਾਂ ਕਦੀ ਨਹੀਂ ਹੋਇਆ, ਕਿਸੇ ਵੀ ਹਸਪਤਾਲ ਨਹੀਂ ਵੱਧ ਇਸ ਤਰ੍ਹਾਂ ਲੈਂਦਾ। ਇਹ ਆਪਣੇ ਗੱਲਾਂ ਹੀ ਬਣਾ ਲੈਂਦੇ। ਜਦੋਂ ਮਰੀਜ਼ ਡਿਸਚਾਰਜ ਹੁੰਦਾ, ਜਦੋਂ ਮਰੀਜ਼ ਆਉਂਦਾ ਉਦੋਂ ਹੱਥ ਜੋੜ ਕੇ ਆਉਂਦਾ, ਜਦੋਂ ਜਾਂਦਾ ਉਦੋਂ 50 ਗੱਲਾਂ ਕਰਦਾ।
ਪਰ ਡਾਕਟਰ ਸਾਹਿਬ, ਉਹਨਾਂ ਨੇ ਕਿਹਾ ਕਿ ਸਾਡਾ ਜਿਹੜਾ ਇਲਾਜ ਆ ਉਹ ਸਹੀ ਨਹੀਂ ਹੋਇਆ ਵਾ, ਪਹਿਲਾਂ ਦੀਵਾਲੀ ਤੋਂ ਪਹਿਲਾਂ ਇਹਨਾਂ ਨੂੰ ਐਡਮਿਟ
ਜਿਹੜਾ ਇਲਾਜ ਹੈ ਇਹ doctor Harshdeepak, he is DM in gastroenterology, ਉਹ ਸੁਪਰ ਸਪੈਸ਼ਲਿਸਟ ਨੇ, ਉਹ ਸਪੈਸ਼ਲਿਸਟ ਨਹੀਂ ਸੁਪਰ ਸਪੈਸ਼ਲਿਸਟ ਨੇ, ਉਹ ਪੇਟ ਦੇ ਸੁਪਰ ਸਪੈਸ਼ਲਿਸਟ ਨੇ।
ਪਰ ਡਾਕਟਰ ਸਾਹਿਬ, ਕਮੀ ਕਿੱਥੇ ਰਹਿ ਗਈ ਡਾਕਟਰ ਸਾਹਿਬ?
ਉਹ ਇਸ ਵੇਲੇ ਜਦੋਂ ਡਿਸਚਾਰਜ ਕੀਤਾ ਗਿਆ, ਕੰਡੀਸ਼ਨ ਕਿਸ ਤਰ੍ਹਾਂ ਦੀ ਪੇਸ਼ੈਂਟ ਦੀ?
ਇਲਾਜ 'ਚ ਕਮੀ ਕਿੱਥੇ ਰਹਿ ਗਈ ਹੈ?
ਹਾਂਜੀ।
ਅੱਜ ਕੌਨਸ਼ੀਅਸ ਹੈ, ਠੀਕ ਹੈ, ਬਿਲਕੁਲ ਫਸਟ ਕਲਾਸ ਹੈ। ਅਸੀਂ ਇਸ ਲਈ ਹਾਇਰ ਸੈਂਟਰ ਭੇਜਣਾ ਚਾਹੁੰਦੇ ਸੀ, ਉਹ ਵੀ ਲਿਜਾਣਾ ਚਾਹੁੰਦੇ ਸੀ ਬਈ ਉੱਥੇ ਸਾਡੇ ਟਰੀਟਮੈਂਟ ਜ਼ਿਆਦਾ
ਇਹ ਸੁਖਬੀਰ ਹਸਪਤਾਲ ਹੈ, ਉੱਥੇ ਇੱਕ ਮਰੀਜ਼ ਦਾਖਲ ਇਹਨਾਂ ਦਾ 25-26 ਸਾਲ ਦਾ ਨੌਜਵਾਨ ਹੈ ਤੇ ਉਹਦੇ ਬਾਰੇ 'ਚ ਇਹ ਮੰਗ ਕਰ ਰਹੇ ਕਿ ਡਾਕਟਰ ਸਾਹਿਬ ਨੇ ਜਿਹੜਾ ਵਾ ਪੈਸੇ ਜ਼ਿਆਦਾ ਬਣਾਤੇ ਆ ਤੇ ਇਲਾਜ ਨਹੀਂ ਸਹੀ ਕਰ ਰਹੇ।
ਕਿੰਨੀ ਦੇਰ ਤੋਂ ਐਡਮਿਟ ਹੈ ਜੀ ਪੇਸ਼ੈਂਟ?
ਇਹ ਪਹਿਲਾਂ ਇੱਕ ਮਹੀਨਾ ਡੇਢ ਮਹੀਨਾ ਰਿਹਾ ਜੋ ਡਾਕਟਰ ਸਾਹਿਬ ਨੇ ਦੱਸਿਆ ਵਾ, ਬਾਅਦ ਛੁੱਟੀ ਮਿਲ ਗਈ, ਦੀਵਾਲੀ ਤੋਂ ਬਾਅਦ ਦੁਬਾਰਾ ਦਾਖਲ ਹੈਗਾ ਜੀ।
ਅੱਛਾ ਜੀ। ਸਰ, ਕਹਿੰਦੇ ਜੀ ਬਿੱਲ ਬਹੁਤ ਜ਼ਿਆਦਾ ਬਣਾ ਛੱਡਿਆ ਇਹਨਾਂ ਨੇ।
ਹਾਂਜੀ ਹਾਂਜੀ। ਉਹ ਮੰਗ ਉਹਨਾਂ ਦੀ ਇਹੋ ਬਿੱਲ ਜ਼ਿਆਦਾ ਬਣਾਇਆ ਵਾ। ਇਸ ਸੰਬੰਧੀ ਆਪਾਂ ਜਿਹੜਾ ਵਾ ਆਪਣਾ ਡਾਕਟਰ ਸਾਹਿਬ ਨਾਲ ਗੱਲ ਕਰ ਰਹੇ ਹਾਂ।
ਸਾਡੇ ਹਾਂਜੀ
ਹੁਣ ਫਸਟ ਆਪਣੀ ਪ੍ਰੈਫਰੈਂਸ ਹੈਗੀ ਵੀ ਮਰੀਜ਼ ਨੂੰ ਚੰਗੇ ਜਗ੍ਹਾ ਇਲਾਜ ਕਰਾਇਆ ਜਾਵੇ, ਉਹਨੂੰ ਬਚਾਇਆ ਜਾਵੇ। ਸੈਕੰਡ, ਜੋ ਵੀ ਆਪਣਾ ਇਨਕੁਆਇਰੀ ਕਰਕੇ ਜੋ ਵੀ ਦੋਸ਼ੀ ਪਾਇਆ ਗਿਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਸਰ, ਪਰਿਵਾਰ ਵੱਲੋਂ ਸੜਕ ਵੀ ਜਾਮ ਕੀਤੀ ਗਈ ਹੈ, ਟ੍ਰੈਫਿਕ ਵੀ ਜਾਮ ਹੋਈ।
ਹਾਂਜੀ, ਪਰਿਵਾਰ ਦੀ ਮੰਗ ਆ ਵੀ ਇਹ ਸਾਡਾ ਇਲਾਜ ਜ਼ਿਆਦਾ ਹੋਇਆ ਵਾ ਜੀ।
ਤੁਹਾਡੀ ਹੋਈ ਡਾਕਟਰ ਸਾਹਿਬ ਨਾਲ ਗੱਲ ਉਹਨਾਂ ਨੇ
ਕਰ ਰਹੇ, ਗੱਲ ਕਰ ਰਹੇ ਜੀ ਅਸੀਂ।
ਤੇ ਉਸ ਤੋਂ ਬਾਅਦ ਤੁਸੀਂ ਫਿਰ ਸੜਕ ਜਾਮ
ਹਾਂਜੀ, ਬਿਲਕੁਲ, ਉਸ ਤੋਂ ਬਾਅਦ ਜੀ।
ਸਰ, ਉਹਨਾਂ ਵੱਲੋਂ ਇਲਜ਼ਾਮ ਹੈ ਕਿ ਉਹ ਕਹਿੰਦੇ ਇਸ ਵੇਲੇ ਜਵਾਬ ਦੇ ਦਿੱਤਾ ਗਿਆ ਪੇਸ਼ੈਂਟ ਨੂੰ ਕਿ ਹੁਣ ਲੈ ਜਾਓ ਪੀਜੀਆਈ ਵਗੈਰਾ ਤੇ।
ਕਿਤੇ ਹੋਰ ਲੈ ਜਾਓ।
ਨਹੀਂ, ਉਹ ਨਹੀਂ, ਉਹ ਕਹਿੰਦੇ ਤੁਸੀਂ ਬਿਹਤਰ ਇਲਾਜ ਕਰਾਉਣਾ ਤਾਂ ਆਪਣਾ ਸ਼ਿਫਟ ਕਰਾ ਸਕਦੇ ਤੁਸੀਂ।
ਮਤਲਬ ਕਿ ਇੱਥੇ ਬਿਹਤਰ ਇਲਾਜ ਨਹੀਂ ਹੋ ਰਿਹਾ ਜੀ?
ਇਹ ਤਾਂ ਡਾਕਟਰ ਦੱਸ ਸਕਦੇ, ਉਹਨਾਂ ਕੋਲ ਲਓ ਬੈਠ ਜਾ ਕੇ, ਮੈਂ ਡਾਕਟਰ ਨਹੀਂ ਨਾ ਹੈਗਾ।
ਠੀਕ ਹੈ ਸਰ।
ਸਵਾਲ ਮੇਰੇ ਮੁਤਲਕਾ।